ਪੰਜਾਬੀ ਗਾਇਕ ਮਨਕੀਰਤ ਔਲਖ ਵੱਲੋਂ ਸੁਲਤਾਨਪੁਰ ਲੋਧੀ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ ਗਿਆ। ਇਸ ਦੌਰਾਨ ਉਹਨਾਂ ਵੱਲੋਂ ਪਿੰਡ ਚੱਕ ਪੱਤੀ ਬੱਲੂ ਬਹਾਦਰ ਵਿਖੇ ਸੰਤ ਬਾਬਾ ਸੁੱਖਾ ਸਿੰਘ ਜੀ ਸਰਹਾਲੀ ਸਾਹਿਬ ਵਾਲਿਆਂ ਦੀ ਅਗਵਾਈ 'ਚ ਆਰਜੀ ਬੰਨ੍ਹ ਦੇ ਮੁੜ ਨਿਰਮਾਣ ਦੀ ਚੱਲ ਰਹੀ ਕਾਰ ਸੇਵਾ ਦਾ ਜਾਇਜ਼ਾ ਲਿਆ ਗਿਆ। ਇਸ ਮੌਕੇ ਤੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਮਨਕੀਰਤ ਔਲਖ ਭਾਵੁਕ ਹੋ ਗਏ। ਉਹਨਾਂ ਕਿਹਾ ਕਿ ਪਿਛਲੇ ਦਿਨੀਂ ਉਹਨਾਂ ਦੇ ਪਿਤਾ ਦੀਆਂ ਅੱਖਾਂ ਦੀ ਰੋਸ਼ਨੀ ਚਲੀ ਗਈ ਸੀ, ਪਰ ਅੱਜ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਉਹ ਠੀਕ ਹੋਏ ਨੇ। ਉਹਨਾਂ ਕਿਹਾ ਕਿ ਭਾਵੇਂ ਉਹਨਾਂ ਦੀ ਜਾਨ ਨੂੰ ਜਿੰਨਾ ਮਰਜ਼ੀ ਜੋਖਮ ਹੋਵੇ, ਪਰ ਉਹ ਸੇਵਾ ਇਸੇ ਤਰ੍ਹਾਂ ਨਿਰੰਤਰ ਜਾਰੀ ਰੱਖਣਗੇ। ਦੱਸ ਦਈਏ ਕਿ ਉਹਨਾਂ ਵੱਲੋਂ ਅੱਜ ਇੱਥੇ ਇੱਕੀ ਟਰੈਕਟਰ ਸੇਵਾ ਦੇ ਲਈ ਸੰਤ ਮਹਾਂਪੁਰਸ਼ਾਂ ਦੇ ਸਪੁਰਦ ਕੀਤੇ ਗਏ ਨੇ, ਜਿਨ੍ਹਾਂ ਦੀ ਮਦਦ ਦੇ ਨਾਲ ਜਿੱਥੇ ਆਰਜੀ ਬੰਨਾਂ ਦੇ ਉਸਾਰੀ ਦਾ ਕੰਮ ਕੀਤਾ ਜਾਵੇਗਾ, ਉੱਥੇ ਹੀ ਕਿਸਾਨਾਂ ਦੀਆਂ ਜ਼ਮੀਨਾਂ ਨੂੰ ਪੱਧਰ ਕਰਨ ਦੇ ਵਿੱਚ ਵੀ ਮਦਦ ਲਈ ਜਾਵੇਗੀ। Star News Punjabi ਟੀਵੀ ਦੇ ਲਈ ਸਿਮਰਨ ਸੰਧੂ ਦੀ ਰਿਪੋਰਟ।
ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿਵੇਂ ਕਿ ਅਸੀਂ ਕਿਹਾ ਸੀ ਵੀ ਆਪਾਂ ਸੇਵਾ ਪੰਜਾਬ ਦੇ ਪੁੱਤ ਹੀ ਪੰਜਾਬ ਲਈ ਬਹੁਤ ਨੇ, ਠੀਕ ਆ। ਸੋ ਅਸੀਂ ਆ, ਹੁਣ ਮੈਨੂੰ ਲੱਗਦਾ ਅਹ, ਵੀਹ ਟਰੈਕਟਰ ਪਹਿਲਾਂ ਸੀ, ਇੱਕੀ ਹੁਣ ਆ ਗਏ, ਇਕੱਤੀ ਟਰੈਕਟਰ ਆ ਗਏ, ਠੀਕ ਆ। ਤੇ ਮੈਂ ਆਹੀ ਕਹਿਣਾ ਵੀ ਜਿਵੇਂ ਮਨਕੀਰਤ ਔਲਖ ਟੀਮ, ਸਾਡੀ ਟੀਮ, ਸਾਡੇ ਭਰਾ ਸੇਵਾ ਕਰ ਰਹੇ ਨੇ, ਹੋਰ ਵੀ ਜਿਹੜੇ ਤੁਹਾਡੇ ਮਾਧਿਅਮ ਰਾਹੀਂ ਸਾਨੂੰ ਵੇਖ ਰਹੇ ਆ, ਅੱਜ ਪੰਜਾਬ ਨੂੰ ਲੋੜ ਆ, ਪਲੀਜ਼ ਆਪਦੇ ਘਰਾਂ 'ਚ ਨਾ ਬਹੋ, ਪੰਜਾਬ ਲਈ ਆਓ, ਜਿੰਨਾ ਨਾਲ ਖੜਿਆ ਜਾ ਸਕੇ। ਅੱਜ ਦਾ ਟਾ- ਇਹ ਟਾਈਮ ਆ, ਪੰਜਾਬ ਨੂੰ ਲੋੜ ਆ ਆਪਦੇ ਪੰਜਾਬੀਆਂ ਦੀ, ਠੀਕ ਆ। ਮੈਂ ਪਹਿਲਾਂ ਵੀ ਕਿਹਾ ਸੀ, ਜਿਹੜੇ ਬਾਹਰ ਨੇ ਫਲਾਈਟ ਕਰਾ ਕੇ ਆਓ, ਕਿਵੇਂ ਮਰਜ਼ੀ, ਅੱਜ ਆਪਾਂ ਆਪਦੇ ਭਰਾਵਾਂ ਨਾਲ ਰਲ ਕੇ ਖੜੀਏ। ਬਾਕੀ ਬੜੀ ਖੁਸ਼ੀ ਹੋਈ ਕਾਰ ਸੇਵਾ ਵਾਲੇ ਸੰਤ ਆ ਸਾਰੇ, ਤੁਸੀਂ ਕੈਮਰੇ ਇੱਧਰ ਨੂੰ ਕਰ ਦਿਓ, ਆ ਪਤਾ ਲੱਗ ਜੂਗਾ ਕੀ ਆ। ਦੇਖੋ ਬੰਨ, ਠੀਕ ਆ, ਉਹ ਦੇਖੋ ਜੀ ਸਾਰੇ ਮੋਟਰਾਂ ਮੋਟਰਾਂ ਰਹਿ ਗਈਆਂ ਕੱਲੇ ਕੱਲੀਆਂ, ਠੀਕ ਆ। ਜ਼ਮੀਨਾਂ ਪੰਜ ਪੰਜ ਫੁੱਟ ਰੇਤਾ, ਪੰਜ ਪੰਜ ਫੁੱਟ ਰੇਤਾ ਆ ਚੁੱਕਿਆ ਹੈ। ਸੋ ਟਰੈਕਟਰਾਂ ਦੀ ਸੇਵਾ ਜਿਹੜੀ ਅਸੀਂ ਕੀਤੀ ਆ, ਇਹਦੇ ਨਾਲ ਕੀ ਆ, ਅਸੀਂ ਟਰੈਕਟਰ ਕਾਰ ਸੇਵਾ ਵਾਲੇ ਸੰਤਾਂ ਨੂੰ ਦੇ- ਦੇ ਰਹੇ ਆ। ਪਹਿਲਾਂ ਆਪਣਾ ਗਲੋਬਲ ਸਿੱਖ ਵਾਲਿਆਂ ਨੂੰ ਦਿੱਤੇ ਸੀ, ਹੁਣ ਕਾਰ ਸੇਵਾ ਵਾਲੇ ਸੰਤਾਂ ਨੂੰ ਦੇ ਰਹੇ ਆ। ਕਾਰ ਸੇਵਾ ਵਾਲੇ ਅੱਜ ਅਸੀਂ ਅਹ, ਹੁੰਦਲ ਸਾਹਿਬ, ਅੱਜ ਵੀਹ ਟਰੈਕਟਰ ਦੇ ਕੇ ਜਾ ਰਹੇ ਆ। ਬ- ਬਾਬਾ ਸੁੱਖਾ ਸਿੰਘ ਜੀ, ਬਾਬਾ ਹਾਕਮ ਸਿੰਘ ਜੀ, ਠੀਕ ਆ, ਸਰਹਾਲੀ ਵਾਲੇ। ਅੱਜ ਆਪਾਂ ਇੱਕੀ ਟਰੈਕਟਰ ਦੀ ਸੇਵਾ, ਭਲਵਾਨ ਜੀ, ਇੱਕ ਟਰੈਕਟਰ ਆਪਾਂ ਕਿੱਥੇ ਦਿੱਤਾ ਹੈ? ਵਜੀ ਵਜੀਦਪੁਰ ਵਜੀਦਪੁਰ ਵਾਲੇ ਬਾਬਿਆਂ ਨੇ ਪਿਛਲੀ ਵਾਰੀ ਸੀ ਇਹਨਾਂ ਨੂੰ ਦਸ ਟਰੈਕਟਰ ਕਹੇ ਸੀ, ਉਹਨਾਂ ਨੇ ਆਖਿਆ ਬੇਟਾ ਸਾਨੂੰ ਇੱਕ ਟਰੈਕਟਰ ਪਹੁੰਚਾ ਦਿਓ। ਸੋ ਇੱਕ ਟਰੈਕਟਰ ਉੱਥੇ ਆ। ਅੱਜ ਜਿਹੜੇ ਵੀਹ ਟਰੈਕਟਰ ਆ ਵੀਰੇ, ਇਹਨਾਂ 'ਚ ਦਸ ਟਰੈਕਟਰ ਆਪਣੇ ਬਾਬਿਆਂ ਕੋਲ ਹੀ ਰਹਿਣਗੇ, ਸਰਹਾਲੀ ਵਾਲੇ ਸੰਤਾਂ ਕੋਲ ਹੀ ਰਹਿਣਗੇ। ਜਿਹੜੇ ਦਸ ਟਰੈਕਟਰ ਨੇ, ਇਹ ਕੀ ਹੋਊਗਾ, ਜਿਹੜੇ ਇਹ ਜਿੰਨਾ ਟਾਈਮ ਪੈਲੀਆਂ 'ਚ ਬਾਬੇ ਯੂਜ਼ ਕਰ ਰਹੇ ਨੇ, ਮਹੀਨਾ, ਦੋ ਮਹੀਨੇ, ਛੇ ਮਹੀਨੇ, ਤੁਹਾਨੂੰ ਜ਼ਿਆਦਾ ਪਤਾ ਹੋਣਾ ਕਿੰਨਾ ਟਾਈਮ ਯੂਜ਼ ਹੋਊਗਾ, ਜਿੰਨਾ ਟਾਈਮ ਵੀ ਯੂਜ਼ ਹੋਊਗਾ ਓਨਾ ਟਾਈਮ ਬਾਬਿਆਂ ਕੋਲ। ਉਦੋਂ ਬਾਅਦ ਜਿਹੜੇ ਜ਼ਿਆਦਾ ਨੁਕਸਾਨ ਹੋਇਆ ਨਾ, ਜਿਵੇਂ ਆਪਾਂ ਜਿਹੜੇ ਵੀਡੀਓਜ਼ ਚ ਆਉਂਦਾ, ਜਿਹੜੇ ਵੀਡੀਓਜ਼ ਚ ਆਪਣੇ ਕੋਲ ਆਉਂਦੇ ਆ, ਇਹ ਕਿੱਥੇ ਕਿੱਥੇ ਟੁੱਟਿਆ ਸੀ ਟਰੈਕਟਰ? ਇੱਕ
ਇੱਕ ਤਾਂ ਆਪਣੇ ਬਟਾਲੇ ਕੋਲ ਜਿਹੜਾ ਪਾਣੀ ਆ ਗਿਆ ਸੀ, ਉਹ ਲੰਗਰ ਲੈ ਕੇ ਜਾਂਦੇ ਸੀਗੇ,
ਲੰਗਰ ਵਾਲਾ ਟਰੈਕਟਰ ਸੀ। ਜਿਨ੍ਹਾਂ ਜਿਨ੍ਹਾਂ ਦੇ ਵੀ ਟਰੈਕਟਰਾਂ ਦੀ ਆਪਾਂ ਐਡ ਆ, ਜਿਹੜੇ ਨੁਕਸਾਨ ਆ, ਬਾਕੀ ਦਸ ਟਰੈਕਟਰ ਇਹ ਉਹਨੂੰ ਇਹ ਉਹਨਾਂ ਨੂੰ ਉਹ ਉਹ ਅਸੀਂ ਉਹ ਵੈਰੀਫਾਈ, ਤੁਸੀਂ ਭੈਣੇ ਭਾਵੇਂ ਮੀਡੀਆ ਕਰ ਦਿਓ ਵੀਰੇ, ਤੁਸੀਂ ਸਾਨੂੰ ਦੱਸ ਦਿਓ, ਉਹ ਸਾਨੂੰ ਜਿੰਨੇ ਜਿਨ੍ਹਾਂ ਦੇ ਆਪਾਂ ਨੂੰ ਤੁਹਾਨੂੰ ਪਤਾ ਹੈ ਹਨਾ ਵੀ ਜਿਹੜਾ ਨੁਕਸਾਨ ਹੋਇਆ ਆਪਾਂ ਨੂੰ ਮੇਨ ਮੇਨ ਲੈ ਆਓ।
ਨੁਕਸਾਨ ਹੋਇਆ ਜਿਹਨਾਂ ਦਾ, ਉਹਨਾਂ ਨੂੰ ਲਿਸਟ ਬਣੀ ਹੋਈ ਆ ਸਾਡੇ ਕੋਲ, ਉਹ 'ਚ ਅਸੀਂ ਬਣਾਏ।
ਖਾਲਸਾ ਜੀ ਉਹ ਟਰੈਕਟਰ ਲਿਖ ਲਿਓ, ਦੋ ਮਹੀਨਿਆਂ ਬਾਅਦ, ਤਿੰਨ ਮਹੀਨਿਆਂ ਬਾਅਦ ਦਸ ਖਾਲਸਾ ਜੀ ਬਾਬਾ ਜੀ ਉਹਨਾਂ ਦੇ ਆ, ਦਸ ਟਰੈਕਟਰ ਮੰਨ ਲਓ ਸੰਗਤ ਦੇ ਆ, ਠੀਕ ਆ ਜੀ। ਤੇ ਉਦੋਂ ਬਾਅਦ ਮੰਨ ਲਓ ਇਨ ਫਿਊਚਰ ਇਹਨਾਂ ਦੀ ਜਿੰਨੀ ਵੀ ਟਰੈਕਟਰਾਂ ਦੀ ਲਾਈਫ ਹੈਗੀ ਆ, ਤੁਸੀਂ ਸਾਧ ਸੰਗਤ ਜੀ ਸੰਤਾਂ ਕੋਲ ਆਓ, ਜਿੰਨੇ ਆਪਦਾ ਜਿਹੜਾ ਵੱਡਾ ਜ਼ਿਮੀਂਦਾਰ ਆ ਉਹਨਾਂ ਕੋਲ ਤਾਂ ਹੈਗਾ ਸਾਧਨ ਹਨਾ, ਜਿਹੜੇ ਨਿੱਕੇ ਜ਼ਿਮੀਂਦਾਰ ਨੇ ਉਹ ਸੰਤਾਂ ਮਹਾਂਪੁਰਸ਼ਾਂ ਤੋਂ ਟਰੈਕਟਰ ਲੈ ਕੇ ਜਾਓ। ਬਾਬਾ ਜੀ ਨੂੰ ਸਾਰੇ ਜਿੱਥੇ ਜਿੱਥੇ ਵੀ ਕਾਰ ਸੇਵਾ 'ਚ ਆਪਾਂ ਦੇ ਰਹੇ ਹਾਂ ਟਰੈਕਟਰ, ਹੱਥ ਜੋੜ ਕੇ ਮੈਂ ਇੱਕੋ ਗੱਲ ਕਹਿ ਰਿਹਾ ਬਾਬਾ ਜੀ, ਭਾਵੇਂ ਪੰਜ ਸਾਲ ਨੂੰ ਵੀ ਤੁਹਾਡੇ ਤੋਂ ਕੋਈ ਲੈ ਕੇ ਜਾਂਦਾ, ਵੀ ਤੁਸੀਂ ਤੇਲ ਦੀ ਸੇਵਾ, ਕਿਉਂ ਸੰਦੀਪ ਸਿੰਘ ਜੀ, ਤੇਲ ਦੀ ਸੇਵਾ ਵੀ ਕਾਰ ਸੇਵਾ ਵਾਲੇ ਜ਼ਿਮੀਂਦਾਰ ਦੀ ਆਪ ਕਰਦੇ ਨੇ। ਤੇ ਬਾਬਿਆਂ ਨੇ ਆਹ ਚੀਜ਼ ਹਾਮੀ ਭਰੀ ਆ, ਕਿਉਂਕਿ ਬਾਬਿਆਂ ਨੇ ਆਖਿਆ ਸਾਰਾ ਕੁਝ ਹੀ ਸੰਗਤ ਦਾ, ਠੀਕ ਆ, ਤੇ ਇਹ ਤੋਂ ਖੁਸ਼ੀ ਵਾਲੀ ਗੱਲ ਕੋਈ ਨਹੀਂ। ਤੇ ਬਾਕੀ
ਇੱਕ ਘਰ ਰੁੜ ਗਿਆ ਸੀਗਾ, ਉਸ ਬਾਰੇ ਵੀ ਦੱਸ ਦਿਓ, ਨੀਂਹ ਪੱਥਰ ਰੱਖ।
ਜਿਹੜਾ ਹਾਂਜੀ ਇੱਕ ਘਰ ਰੁੜ ਗਿਆ ਸੀ, ਉਹ ਉਹਦਾ ਅੱਜ ਬਾਬਾ ਜੀ ਹੁਣਾਂ ਨੇ, ਉਹ ਵੀ ਦੋ ਬੱਚੀਆਂ ਯਾਰ, ਉਹ ਟਿੱਡੀ ਜੀ ਨੂੰ ਮੈਂ ਹੱਥਾਂ 'ਚ, ਕਿਉਂਕਿ ਹਾਂ ਹਨਾ, ਉਹਦੇ ਟਿੱਡੀ ਜੀ ਨੂੰ ਮੈਂ ਹੱਥਾਂ 'ਚ, ਤੇ ਅੱਜ ਉਹਦਾ ਘਰ ਠੀਕ ਆ, ਬਹੁਤ ਖੁਸ਼ੀ ਵਾਲੀ ਗੱਲ। ਤੇ ਅੱਜ ਮੇਰਾ ਜਨਮ ਦਿਨ, ਤੇ ਮੈਂ ਪਹਿਲਾਂ ਵੀ ਦੱਸਿਆ, ਅੱਜ ਤੋਂ ਚਾਰ ਦਿਨ ਪਹਿਲਾਂ ਮੇਰੇ ਫਾਦਰ ਸਾਹਿਬ ਦੇ ਦੀ ਨਿਗਾਹ ਚਲ ਗਈ ਸੀ, ਸ਼ੂਗਰ ਅਟੈਕ ਆ ਗਿਆ ਸੀ। ਤੇ ਜਿੱਦਣ ਰਾਜਵੀਰ ਵੀਰ ਵਾਲਾ ਕੰਮ ਹੁੰਦਾ, ਤੇ ਜਦੋਂ ਮੈਂ ਹਸਪੀਟਲ ਤੋਂ ਮੈਂ ਜਾਂਦਾ ਨਾ, ਇਹ ਮੇਰੀ ਵੀਡੀਓ ਵੀ ਆਉਂਦੀ ਆ, ਉਦੋਂ ਬਾਅਦ ਸਿੱਧਾ ਮੈਨੂੰ ਫੋਨ ਆਉਂਦਾ ਵੀ ਡੈਡੀ ਨੂੰ ਐ ਅਟੈਕ ਆ ਗਿਆ। ਤੇ ਅੱਜ ਦੇਖ ਲਓ, ਮੈਂ ਸਵੇਰੇ ਡੈਡੀ ਨੂੰ ਮਿਲ ਕੇ ਆਇਆ ਹਸਪਤਾਲ, ਮਿਲ ਕੇ ਮੈਂ ਨਿਕਲਿਆ ਤੇ ਅੱਜ ਗੁਰੂ ਨਾਨਕ ਦੇਵ ਜੀ ਦੀ ਹਨਾ ਪਵਿੱਤਰ ਧਰਤੀ ਤੇ ਮੈਂ ਪਹੁੰਚਿਆ। ਹਜੇ ਮੈਂ ਰਸਤੇ 'ਚ ਆਈ ਨਾ, ਜਲੰਧਰ ਕੋਲ ਮੈਨੂੰ ਡਾਕਟਰ ਦੀ ਵੀਡੀਓ ਕਾਲ ਆਈ ਤੇ ਫਾਦਰ ਸਾਹਿਬ ਦੀ ਮੰਨ ਲਓ ਨਿਗਾਹ ਵਾਪਸ ਆ ਗਈ ਹਨਾ, ਤੇ ਬਹੁਤ ਹਾਂ ਤੇ ਬਹੁਤ ਸੋ ਅੱਜ ਮੇਰਾ ਜਨਮ ਦਿਨ ਤੇ ਬੜੇ ਵਧੀਆ ਵੀ ਹਨਾ, ਹਾਂ ਵੀ ਬੜੀ ਖੁਸ਼ੀ ਮਿਲੀ ਹਨਾ।
ਨਿੱਕੀ
ਤੇ ਨਹੀਂ ਤਾਂ ਅੱਗੇ ਜਨਮ ਦਿਨ ਹੋਰ ਹਿਸਾਬ ਨਾਲ ਹੁੰਦੇ ਹੁੰਦੇ ਆ। ਤੇ ਬਾਕੀ ਰਾਜਵੀਰ ਜਵੰਦੇ ਵੀਰ ਵਾਸਤੇ
ਮਨਕੀਰਤ ਜੀ, ਮਨਕੀਰਤ ਜੀ, ਤੁਸੀਂ
ਅੱਜ ਗੁਰਦੁਆਰਾ ਬੇਰ ਸਾਹਿਬ ਵਿਖੇ ਨਤਮਸਤਕ ਹੋਏ, ਕੀ ਅਰਦਾਸ ਕੀਤੀ ਹੈ?
ਬਾ ਅਰਦਾਸ ਜੀ, ਸਾਰੇ ਪੰਜਾਬ ਦੀ ਚੜ੍ਹਦੀ ਕਲਾ ਦੀ ਅਰਦਾਸ ਕੀਤੀ ਆ, ਸਭ ਬਸ ਚੜ੍ਹਦੀ ਕਲਾ ਰਵੇ।
ਬਾਕੀ ਸਾਡਾ ਭਰਾ ਵੀਰੇ ਸੁੱਖ
ਰਾਜਵੀਰ।
ਰਾਜਵੀਰ ਦਾ ਕੋਈ
ਹਾਂ
ਸ਼ਾਂਤ ਹੋ ਕੇ
ਹੋਇਆ, ਗੱਲ ਹੋਈ
ਹਾਂ,
ਸਹੀ ਹੋ ਕੇ
ਹੈ?
ਉਹਦਾ ਪਤਾ ਕੀ ਆ, ਪਰਿਵਾਰ ਚ ਜਾਵੇ, ਇੱਕ ਬੇਟਾ ਹੈ ਇੱਕ ਬੇਟੀ ਆ, ਠੀਕ ਆ, ਇੱਕ ਬੰਦੇ ਬਿਨਾ ਪਰਿਵਾਰ ਚ ਕੁਛ ਨਹੀਂ, ਵੀ ਆਪਦੇ ਪਰਿਵਾਰ ਚ ਹੱਸਦਾ ਖੇਡਦਾ ਪਹੁੰਚੇ, ਬਸ ਸਾਰੇ ਜਾਣੇ ਅਰਦਾਸ ਕਰੋ, ਠੀਕ ਆ।
ਆਪਣੇ ਘਰੇ ਆਵੇ।
ਬਾਕੀ ਮੇਰੀ ਡਾਕਟਰ ਸਾਹਿਬਾਂ ਨਾਲ ਗੱਲ ਹੋਈ ਸੀ, ਡਾਕਟਰ ਸਾਹਿਬ ਕਹਿੰਦੇ ਵੀ ਕ੍ਰਿਟੀਕਲ ਆ, ਪਰ ਦਵਾ ਤੋਂ ਹਨਾ, ਦਵਾਈ ਤੋਂ ਜਿਹੜੀ ਦਵਾ ਹਨਾ, ਉਹ ਵੀ ਉਹ ਕਹਿੰਦਾ ਵੀ ਬਾਬਾ, ਕਿਉਂਕਿ ਸਟਿਲ ਉਵੇਂ ਹੀ ਆ ਹਜੇ। ਅੱਜ ਚਾਰ ਪੰਜ ਦਿਨ ਹੋ ਗਏ ਤੇ ਕੁਝ ਪਲੱਸ ਵੀ ਨਹੀਂ ਆ, ਕੁਝ ਨੈਗੇਟਿਵ ਵੀ ਨਹੀਂ ਆ, ਪਰ ਆਪਾਂ ਅਰਦਾਸ ਕਰੀਏ ਵੀ ਛੇਤੀ ਭਾਵੇਂ ਸਾਲ ਬੈੱਡ ਤੇ ਰਹਿ ਜੇ, ਦੋ ਸਾਲ ਰਹਿ ਜੇ, ਯਾਰ ਕੋਈ ਦਿੱਕਤ ਨਹੀਂ, ਪਰ ਆਪਦੇ ਘਰੇ ਆਵੇ। ਸਾਰੇ ਅਰਦਾਸ ਕਰੋ। ਤੇ ਮੈਂ ਬਾ ਹੁਣ ਇੰਨਾ ਕਹਿ ਕੇ, ਉਹ ਟਾਈਮ ਹੋ ਗਿਆ ਜੀ, ਸਾਢੇ ਤਿੰਨ ਵੱਜ ਗਏ ਆ, ਸਾਢੇ ਤਿੰਨ ਹੋ ਗਏ, ਚਾਰ ਵਜੇ, ਤੇ ਮੈਂ ਵੀ ਤੁਰਦਾ ਟਾਈਮ ਨਾਲ ਚੰਡੀਗੜ੍ਹ ਨੂੰ। ਤੇ ਇੰਨੀ ਚੀਜ਼ ਹੀ ਸਾਰਿਆਂ ਨੂੰ ਕਬੂਲ, ਸਾਰਿਆਂ ਦੀ ਆ ਗਈ ਬਾਈਟ, ਕਿਸੇ ਰਹਿ ਤਾਂ ਨਹੀਂ ਗਈ? ਹਾਂ, ਕਿਉਂਕਿ ਮੈਂ ਸਾਰੇ ਪੱਤਰਕਾਰਾਂ ਨਾਲ, ਸਾਰੇ ਆਪਦੇ ਭਰਾਵਾਂ ਨਾਲ ਆਖਿਆ ਸੀ ਟਰੈਕਟਰ।
ਲਾਸਟ ਸਵਾਲ ਕਿ ਇੰਨੇ ਥ੍ਰੈਟ ਆਉਣ ਦੇ ਬਾਵਜੂਦ ਤੁਸੀਂ ਲੋਕਾਂ ਦੀ ਸੇਵਾ ਕਰ ਰਹੇ ਹੋ।
ਥ੍ਰੈਟ ਥ੍ਰੈਟ
ਕਈ ਗਾਇਕ ਜਿਹੜੇ ਆ ਇਸ ਦੁਨੀਆ ਤੋਂ ਜਾ ਚੁੱਕੇ, ਤੁਹਾਨੂੰ ਪਤਾ ਥ੍ਰੈਟ ਪਹਿਲਾਂ ਉਹਨਾਂ ਨੂੰ ਆਉਂਦੇ ਰਹੇ।
ਥ੍ਰੈਟ ਵੀਰੇ ਦੇਖੋ, ਮਹਾਰਾਜ ਦੀ ਕਿਰਪਾ ਵੀਰੇ, ਠੀਕ ਆ, ਤੇ ਥ੍ਰੈਟ
ਉਹਨਾਂ ਨੂੰ ਪੰਜਾਬੀਆਂ ਨੇ ਨਹੀਂ ਬਖਸ਼ਣਾ ਜਿਹੜਾ ਕੋਈ ਇਹੋ ਜਿਹੀ ਕੰਮ ਕਰੂਗਾ।
ਵਾਹਿ ਹਾਂ ਹਾਂ, ਚੜ੍ਹਦੀ ਕਲਾ, ਚੜ੍ਹਦੀ ਕਲਾ ਸਭ।
ਚੜ੍ਹਦੀ ਕਲਾ। ਸਾਹਿਬ, ਇਹ ਉਹ ਵੀਰ ਆ ਜਿਹਨੇ ਧਾਹਾਂ ਮਾਰਦਾ ਸੀ ਨਾ।